ਪ੍ਰਧਾਨ ਸਾਹਿਬ।
ਆ ਗਿਆ ਰਤਿਆ, ਹੋ ਗਈ ਨਾ ਉਹ ਗੱਲ, ਮੋੜਤਾ ਨਾ ਦੁੱਧ ਤੂੰ ਦੇਬੇ ਨੇ?
ਉਹ ਨਹੀਂ ਪ੍ਰਧਾਨ ਸਾਹਿਬ, ਉਹ ਤੇ ਬੰਦਾ ਹੀ ਬੜਾ ਵਧੀਆ ਨਿਕਲਿਆ। ਕਹਿੰਦਾ ਮੈਂ ਆਪਣੇ ਹੱਥੀਂ ਸੱਜਰਾ ਦੁੱਧ ਚੋ ਕੇ ਲਿਆਉਣਾ ਤੇ ਪਿਆਉਣਾ ਪ੍ਰਧਾਨ ਸਾਹਿਬ ਨੂੰ।
ਓਏ ਅਮਲੀਆ, ਆ ਟੀਨਾ ਲਾ ਲਾ ਕੇ ਨਾ ਵੇਚੀ ਜਾ। ਔਰ ਜਿਵੇਂ ਤੇਰਾ ਟਾਈਮ ਲਾ ਕੇ ਤੁਰਿਆ ਜਾਂਦਾ ਨਾ, ਤੇ ਗਰਮੀਆਂ 'ਚ ਤੂੰ ਹੀ ਛਾਵੇਂ ਵਿਆਹ ਕਰਨਾ ਏ।
ਓਏ ਐਵੇਂ ਭਕਾਈ ਨਾ ਮਾਰੀ ਜਾ, ਇਹ ਮੈਂ ਥੋੜਾ ਵੇਚੀਆਂ, ਇਹ ਤੇ ਨੇਰੀ ਨਾਲ ਉੱਡੀਆਂ। ਓ ਮੈਂ ਤਾਂ ਘੰਟਾ ਹੋ ਗਿਆ ਤੈਨੂੰ ਉਡੀਕਣ ਡਿਆ।
ਓ ਤੂੰ ਮੈਨੂੰ ਕਾਹਲੀ ਉਡੀਕੀ ਜਾਨਾ ਏਂ?
ਓ ਮੈਂ ਤੈਨੂੰ ਦੱਸ ਕੇ ਤੇ ਆਇਆ ਹਾਂ ਕਿ ਪ੍ਰਧਾਨ ਵਾਲੇ ਆਪਾਂ ਦੋਵੇਂ ਇਕੱਠੇ ਹੀ ਚੱਲਾਂਗੇ ਦੁੱਧ ਲੈ ਕੇ।
ਓ ਤੈਨੂੰ ਪ੍ਰਧਾਨ ਕੋਲ ਕੀ ਕੰਮ ਏ?
ਓਏ ਮੈਨੂੰ ਕੰਮ ਕੀ ਹੋਣਾ ਏ? ਓ ਮੈਂ ਆਖਿਆ ਏਡਾ ਚਵਲ ਬੰਦਾ ਏ, ਆਂਹਦਾ ਮੈਨੂੰ ਬੱਕਰੀ ਦੇ ਕੋਲੋਂ ਮੁਸ਼ਕ ਆਉਂਦਾ ਏ। ਹੁਣ ਮੈਂ ਵੇਖੂੰਗਾ ਨਾ ਕਿ ਦੁੱਧ ਭਲਾ ਕਿਵੇਂ ਪੀਂਦਾ ਏ। ਹੁਣ ਨਾਲੇ ਇਸੇ ਬਹਾਨੇ ਭੋਰਾ ਬੇਇੱਜ਼ਤੀ ਕਰ ਆਵਾਂਗੇ।
ਓ ਚੱਲ ਆ ਜਾ ਫਿਰ।
ਆਲਾ।
ਲਓ ਪ੍ਰਧਾਨ ਸਾਹਿਬ, ਬੱਕਰੀ ਦਾ ਤਾਜ਼ਾ ਦੁੱਧ ਚੋ ਕੇ ਲਿਆਂਦਾ ਜੋ, ਪੀਓ ਤੇ ਹੋ ਜਾਓ ਕਾਮਯਾਬ।
ਓ ਕਾਮਯਾਬ ਹੋਣ ਨੂੰ ਪ੍ਰਧਾਨ ਵੋਟਾਂ 'ਚ ਖਲੋਤਾ ਵਾ?
ਤੂੰ ਕਹਿਣਾ ਕਰ ਓਏ। ਦੇਬਿਆ, ਤੇਰਾ ਦੇਣ ਕਿੱਥੇ ਦਵਾਂਗੇ? ਇੰਨੀ ਤੇਰੀ ਕੁੱਤੇ ਖਾਣੀ ਕੀਤੀ ਐ ਤੇ ਦੁੱਧ ਫੇਰ ਲੈ ਕੇ ਆ ਗਿਆ ਤੂੰ।
ਓਏ ਪ੍ਰਧਾਨ ਜੀ ਅਜੇ ਵੀ ਇਨਸਾਨੀਅਤ ਜਿੰਦਾ ਏ।
ਓਏ ਅਮਲੀਆ, ਇਨਸਾਨੀਅਤ ਤੇ ਜਿੰਦਾ ਆ, ਤੂੰ ਇਹਦੇ ਨਾਲ ਕੀ ਲੈਣਾ ਆ?
ਓਏ ਮੈਂ ਆਖਿਆ ਪ੍ਰਧਾਨ ਦਾ ਜੀਂਦੇ ਜੀ ਪਤਾ ਹੀ ਲੈ ਆਵਾਂ, ਮੁੜ ਕੇ ਕੀ ਪਤਾ ਮੇਰੇ ਤੋਂ ਸਸਕਾਰ ਤੇ ਆਇਆ ਜਾਵੇ ਕਿ ਨਾ।
ਓ ਅਮਲੀਆ, ਕੀ ਬਲੱਛਣਪੁਣਾ ਕਰੀ ਜਾਂਦਾ? ਤੂੰ ਕੀ ਚਾਹੁੰਦਾ, ਪ੍ਰਧਾਨ ਮਰ ਜੇ ਤੇ ਮੁੜ ਕੇ ਮੈਂ ਪ੍ਰਧਾਨ ਬਣ ਜਾਂ?
ਤੈਨੂੰ ਦੇ ਦਿੰਦਾ ਵਾ ਪ੍ਰਧਾਨ ਜੀ ਦੀ ਸੀਟ। ਤੂੰ ਅਮਲੀਆ ਕੀ ਭੌਂਕੀ ਜਾਂਦਾ?
ਓਏ ਪ੍ਰਧਾਨ ਸਾਹਿਬ, ਮੇਰਾ ਵੀ ਤਜਰਬਾ ਏ। ਓਏ 90 ਦੇ ਵਿੱਚੋਂ 100 ਕੇਸ ਨਹੀਂ ਬਚਦਾ।
ਓ ਤੂੰ ਕਿੱਥੇ ਕੋਰਸ ਕਰਦਾ ਰਿਹਾ?
ਓਏ ਮੇਰਾ ਕੋਰਸ ਕਿਤੇ ਘੱਟ ਆ? ਓਏ ਮੈਂ ਤੜਕੇ ਉੱਠ ਕੇ ਚਾਹ ਬਾਅਦ ਚ ਪੀਨਾ ਤੇ ਸਰਕਾਰੀ ਹਸਪਤਾਲ ਪਹਿਲਾਂ ਜਾਨਾ। ਉੱਥੇ ਜਿੰਨੇ ਵੀ ਇਹੋ ਜਿਹੇ ਕੇਸ ਆਉਂਦੇ ਆ ਨਾ, ਉਹ ਸਾਰੇ ਮੈਂ ਹੀ ਵੇਹਣਾ।
ਆਹੋ ਕਿ ਵੇਹਨਾ ਤੂੰ ਕੇਸ, ਵੱਡਾ MBBS doctor. ਦੇਬਿਆ, ਤੂੰ ਇਹਦੀਆਂ ਚਵਲਾਂ ਨੂੰ ਛੱਡ, ਹੁਣ ਤੇਰੀ ਜ਼ਿੰਮੇਵਾਰੀ ਆ ਪ੍ਰਧਾਨ ਸਾਹਿਬ ਨੂੰ ਠੀਕ ਕਰਨ ਦੀ। ਦੋ ਟਾਈਮ ਬੱਕਰੀ ਦਾ ਤਾਜ਼ਾ ਦੁੱਧ ਤੂੰ ਦੇ ਕੇ ਜਾਇਆ ਕਰਨਾ ਈ ਉਹ ਘਰੇ।
ਓ ਦੁੱਧ ਨਾ ਮੈਂ ਤਿੰਨ ਟਾਈਮ ਦੇ ਜਾਇਆ ਕਰੂੰਗਾ, ਪਰ ਮਠਿਆਈ ਦੇ ਡੱਬੇ ਕੋਈ ਕੂੜੇ ਤੇ ਨਾ ਸੁੱਟ ਦਿਓ, ਪੀ ਲਿਓ। ਓ ਕਿਉਂ ਏ ਅਮਲੀਆ? ਇਹ ਤਾਂ ਕਹਿੰਦਾ ਹੈ ਬੱਕਰੀ ਕੋਲੋਂ ਮੈਨੂੰ ਮੁਸ਼ਕ ਆਉਂਦਾ ਏ, ਇਹ ਹੁਣ ਦੁੱਧ ਪੀ ਲਊਗਾ?
ਹਾਂ ਕਮਲਿਆ, ਤੂੰ ਦੁੱਧ ਦੀ ਗੱਲ ਕਰਦਾ ਏ। ਓਏ ਜਿੱਦਾਂ ਹੁਣ ਇਹਦੀ ਜਾਨ ਤੇ ਬਣੀ ਆ ਨਾ, ਜੇ ਹੁਣ ਡਾਕਟਰ ਇਹਨੂੰ ਆਖੇ ਨਾ ਵੀ ਤੂੰ ਬੱਕਰੀ ਦੀਆਂ ਮੇਂਗਣਾਂ ਖਾਣੀਆਂ ਏ, ਇਹਨੇ ਉਹ ਵੀ ਖਾ ਜਾਣੀਆਂ ਏ।
ਰਤਿਆ, ਆਪਣੇ ਕੋਲ ਬੜੀ ਵੱਡੀ ਗਲਤੀ ਹੋ ਗਈ ਐ। ਇਹ ਡੱਬਾ ਆਪਾਂ ਨੂੰ ਕੂੜੇ 'ਚ ਸੁੱਟਣਾ ਨਹੀਂ ਚਾਹੀਦਾ, ਖਾਣਾ ਚਾਹੀਦਾ ਏ।
ਪ੍ਰਧਾਨ ਸਾਹਿਬ, ਮੈਂ ਤੇ ਉਹ ਡੱਬਾ ਮੁੜ ਕੇ ਚੁੱਕ ਕੇ ਘਰ ਨੂੰ ਲੈ ਗਿਆ ਹਾਂ। ਅਸੀਂ ਤਾਂ ਸਾਰੇ ਟੱਬਰ ਨੇ ਵੰਡ ਕੇ ਖਾਧਾ, ਗਲਤੀ ਕੱਲੀ ਤੁਹਾਡੇ ਕੋਲ ਹੀ ਹੋਈ ਆ।